ਹੁਣ ਤੱਕ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਇਜਲਾਸ ਕਰਵਾਇਆ ਗਿਆ ਸੀ ਤਾਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ, ਤਾਂ ਅੱਜ ਵਧੇਰੇ ਵੋਟਾਂ ਦੇ ਨਾਲ ਇੱਕ ਵਾਰ ਫਿਰ ਤੋਂ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਦੱਸ ਦਈਏ ਕਿ ਇੱਕ ਸੌ ਸਤਾਰਾਂ ਵੋਟਾਂ ਦੇ ਨਾਲ ਜਿੱਤ ਦੇ ਨਾਲ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਜਿਹੜੇ ਆ ਨਿਯੁਕਤ ਕੀਤੇ ਗਏ ਨੇ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਫਿਰ ਤੋਂ ਉਮੀਦਵਾਰ ਦਾ ਦੇ ਨਾਮ ਦੇ ਵੱਲੋਂ ਕੀਤਾ ਗਿਆ ਸੀ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਤਾਂ ਅੱਜ ਜਦੋਂ ਇਸ ਇਜਲਾਸ ਦੇ ਵਿੱਚ VOTING ਹੋਈ ਤਾਂ ਦੱਸਿਆ ਜਾ ਰਿਹਾ ਕਿ ਇੱਕ ਸੌ ਸਤਾਰਾਂ ਜਿਹੜੀਆਂ ਵੋਟਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਨੇ। ਲਗਾਤਾਰ ਪੰਜਵੀਂ ਵਾਰ ਜਿਹੜੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ। ਜੇਕਰ ਗੱਲ ਕਰੀ ਜਾਵੇ ਇਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਖੜੇ ਸੀ ਮਿੱਠੂ ਸਿੰਘ ਕਾਨਕੇ, ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ। ਹਾਲਾਂਕਿ ਪਹਿਲਾਂ ਇਹਨਾਂ ਨੂੰ ਕੁਝ ਵੋਟਾਂ ਵੱਧ ਪਈਆਂ ਸੀ, ਪਰ ਇਸ ਵਾਰ ਪਹਿਲਾਂ ਨਾਲੋਂ ਜਿਹੜੀਆਂ ਵੋਟਾਂ ਪਈਆਂ ਸੀ ਉਸ ਦੀ ਗਿਣਤੀ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਿਰਾਵਟ ਆਈ ਹੈ। ਜਨਰਲ ਇਜਲਾਸ ਜਿਹੜਾ ਅੱਜ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਰੱਖਿਆ ਗਿਆ ਸੀ। ਬਾਰਾਂ ਵਜੇ ਦੇ ਕਰੀਬ ਇਹ ਇਜਲਾਸ ਦੀ ਜਿਹੜੀ ਹੈ ਸ਼ੁਰੂਆਤ ਹੋਈ ਸੀ। ਜਦੋਂ ਹਰਜਿੰਦਰ ਸਿੰਘ ਧਾਮੀ ਇਸ ਇਜਲਾਸ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੀਡੀਆ ਦੇ ਨਾਲ ਗੱਲਬਾਤ ਕੀਤੀ ਸੀ ਤੇ ਕਿਹਾ ਸੀ ਕਿ ਹੱਥ ਜੋੜੇ ਨੇ, ਸਭ ਕੁਝ ਤੁਹਾਨੂੰ ਦੱਸ ਦਿੰਦੇ ਆ ਕਿ ਮਹਾਰਾਜ ਜਿਹੜੇ ਆ ਭਲੀ ਕਰਨਗੇ, ਉਹਨਾਂ ਦੇ ਉੱਤੇ ਭਰੋਸਾ। ਪਰ ਜਦੋਂ ਉਹ ਅੱਜ ਬਾਅਦ ਦੇ ਵਿੱਚ ਨਤੀਜੇ ਆਏ ਤਾਂ ਫਿਰ ਜਿਹੜਾ ਵਧੇਰੇ ਵੋਟਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮੀਡੀਆ ਵਾਰਤਾ ਦੇ ਵਿੱਚ ਕਿਹਾ ਗਿਆ ਸੀ ਕਿ ਉਹ ਤਿੰਨ ਨਵੰਬਰ ਨੂੰ ਜਿਹੜਾ VOTING ਕਰਵਾਉਣਗੇ, ਜਨਰਲ ਇਜਲਾਸ ਰਖਵਾਉਣਗੇ, ਤਾਂ ਇਸ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ, ਹੋਰ ਅੰਤਰਿਮ ਕਮੇਟੀ ਦੇ ਪ੍ਰਧਾਨ ਦੀ ਚੋਣ, ਸੀਨੀਅਰ ਮੀਤ ਪ੍ਰਧਾਨ ਅਤੇ ਜੂਨੀਅਰ ਮੀਤ ਪ੍ਰਧਾਨ ਦੀ ਜਿਹੜੀ ਆ ਚੋਣ ਹੋਵੇਗੀ। ਪਰ ਇਹਨਾਂ ਦੇ ਵਿਰੁੱਧ ਜਿਹੜਾ ਇੱਕ ਹੋਰ ਮਿੱਠੂ ਸਿੰਘ ਕਾਨਕੇ ਖੜੇ ਸੀ ਤਾਂ ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ ਤੇ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਫਿਰ ਉਹ ਪੰਜਵੀਂ ਵਾਰ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ ਨੇ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਦੀ ਜਿਹੜੀ ਆ ਜ਼ਿੰਮੇਵਾਰੀ ਨਿਭਾਉਂਦੇ ਹੋਏ ਆ ਰਹੇ। ਜੇ ਗੱਲ ਕਰੀਏ ਦਲਜੀਤ ਸਿੰਘ ਚੀਮਾ ਦੀ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਸਰਬਸੰਮਤੀ ਦੇ ਨਾਲ ਜਿਹੜਾ ਹਰਜਿੰਦਰ ਸਿੰਘ ਧਾਮੀ ਨੂੰ ਪ੍ਰਧਾਨ ਬਣਾਇਆ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕਾਰਜਕਾਲ ਜਿਹੜਾ ਕਾਫੀ ਬਖੂਬੀ ਢੰਗ ਦੇ ਨਾਲ ਚੱਲ ਰਿਹਾ, ਆਪਣੇ ਕੰਮ ਨੂੰ ਕਾਫੀ ਸਹੀ ਢੰਗ ਦੇ ਨਾਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਪਰ ਇਹਨਾਂ ਦੇ ਵਿਰੋਧ ਦੇ ਵਿੱਚ ਮਿੱਠੂ ਸਿੰਘ ਕਾਨਕੇ ਵੀ ਖੜੇ ਸੀ, ਜਦ ਕਿ ਉਹਨਾਂ ਨੂੰ ਹੁਣ ਅਠਾਰਾਂ ਵੋਟਾਂ ਸਿਰਫ ਪਈਆਂ ਨੇ ਤੇ ਭਾਈ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਪੰਜਵੀਂ ਵਾਰ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਤਾਂ ਮਿਲਿਆ ਲਗਾਤਾਰ ਦੋ ਹਜ਼ਾਰ ਕੇ ਹੁਣ ਤੱਕ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਇਜਲਾਸ ਕਰਵਾਇਆ ਗਿਆ ਸੀ ਤਾਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ, ਤਾਂ ਅੱਜ ਵਧੇਰੇ ਵੋਟਾਂ ਦੇ ਨਾਲ ਇੱਕ ਵਾਰ ਫਿਰ ਤੋਂ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਦੱਸ ਦਈਏ ਕਿ ਇੱਕ ਸੌ ਸਤਾਰਾਂ ਵੋਟਾਂ ਦੇ ਨਾਲ ਜਿੱਤ ਦੇ ਨਾਲ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਜਿਹੜੇ ਆ ਨਿਯੁਕਤ ਕੀਤੇ ਗਏ ਨੇ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਫਿਰ ਤੋਂ ਉਮੀਦਵਾਰ ਦਾ ਦੇ ਨਾਮ ਦੇ ਵੱਲੋਂ ਕੀਤਾ ਗਿਆ ਸੀ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਤਾਂ ਅੱਜ ਜਦੋਂ ਇਸ ਇਜਲਾਸ ਦੇ ਵਿੱਚ VOTING ਹੋਈ ਤਾਂ ਦੱਸਿਆ ਜਾ ਰਿਹਾ ਕਿ ਇੱਕ ਸੌ ਸਤਾਰਾਂ ਜਿਹੜੀਆਂ ਵੋਟਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਨੇ। ਲਗਾਤਾਰ ਪੰਜਵੀਂ ਵਾਰ ਜਿਹੜੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ। ਜੇਕਰ ਗੱਲ ਕਰੀ ਜਾਵੇ ਇਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਖੜੇ ਸੀ ਮਿੱਠੂ ਸਿੰਘ ਕਾਨਕੇ, ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ। ਹਾਲਾਂਕਿ ਪਹਿਲਾਂ ਇਹਨਾਂ ਨੂੰ ਕੁਝ ਵੋਟਾਂ ਵੱਧ ਪਈਆਂ ਸੀ, ਪਰ ਇਸ ਵਾਰ ਪਹਿਲਾਂ ਨਾਲੋਂ ਜਿਹੜੀਆਂ ਵੋਟਾਂ ਪਈਆਂ ਸੀ ਉਸ ਦੀ ਗਿਣਤੀ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਿਰਾਵਟ ਆਈ ਹੈ। ਜਨਰਲ ਇਜਲਾਸ ਜਿਹੜਾ ਅੱਜ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਰੱਖਿਆ ਗਿਆ ਸੀ। ਬਾਰਾਂ ਵਜੇ ਦੇ ਕਰੀਬ ਇਹ ਇਜਲਾਸ ਦੀ ਜਿਹੜੀ ਆ ਸ਼ੁਰੂਆਤ ਹੋਈ ਸੀ। ਜਦੋਂ ਹਰਜਿੰਦਰ ਸਿੰਘ ਧਾਮੀ ਇਸ ਇਜਲਾਸ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੀਡੀਆ ਦੇ ਨਾਲ ਗੱਲਬਾਤ ਕੀਤੀ ਸੀ ਤੇ ਕਿਹਾ ਸੀ ਕਿ ਹੱਥ ਜੋੜੇ ਨੇ, ਸਭ ਕੁਝ ਤੁਹਾਨੂੰ ਦੱਸ ਦਿੰਦੇ ਆ ਕਿ ਮਹਾਰਾਜ ਜਿਹੜੇ ਆ ਭਲੀ ਕਰਨਗੇ, ਉਹਨਾਂ ਦੇ ਉੱਤੇ ਭਰੋਸਾ। ਪਰ ਜਦੋਂ ਉਹ ਅੱਜ ਬਾਅਦ ਦੇ ਵਿੱਚ ਨਤੀਜੇ ਆਏ ਤਾਂ ਫਿਰ ਜਿਹੜਾ ਵਧੇਰੇ ਵੋਟਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮੀਡੀਆ ਵਾਰਤਾ ਦੇ ਵਿੱਚ ਕਿਹਾ ਗਿਆ ਸੀ ਕਿ ਉਹ ਤਿੰਨ ਨਵੰਬਰ ਨੂੰ ਜਿਹੜਾ VOTING ਕਰਵਾਉਣਗੇ, ਜਨਰਲ ਇਜਲਾਸ ਰਖਵਾਉਣਗੇ, ਤਾਂ ਇਸ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ, ਹੋਰ ਅੰਤਰਿਮ ਕਮੇਟੀ ਦੇ ਪ੍ਰਧਾਨ ਦੀ ਚੋਣ, ਸੀਨੀਅਰ ਮੀਤ ਪ੍ਰਧਾਨ ਅਤੇ ਜੂਨੀਅਰ ਮੀਤ ਪ੍ਰਧਾਨ ਦੀ ਜਿਹੜੀ ਆ ਚੋਣ ਹੋਵੇਗੀ। ਪਰ ਇਹਨਾਂ ਦੇ ਵਿਰੁੱਧ ਜਿਹੜਾ ਇੱਕ ਹੋਰ ਮਿੱਠੂ ਸਿੰਘ ਕਾਣਕੇ ਖੜੇ ਸੀ ਤਾਂ ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ ਤੇ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਫਿਰ ਉਹ ਪੰਜਵੀਂ ਵਾਰ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ ਨੇ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਦੀ ਜਿਹੜੀ ਆ ਜ਼ਿੰਮੇਵਾਰੀ ਨਿਭਾਉਂਦੇ ਹੋਏ ਆ ਰਹੇ। ਜੇ ਗੱਲ ਕਰੀਏ ਦਲਜੀਤ ਸਿੰਘ ਚੀਮਾ ਦੀ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਸਰਬਸੰਮਤੀ ਦੇ ਨਾਲ ਜਿਹੜਾ ਹਰਜਿੰਦਰ ਸਿੰਘ ਧਾਮੀ ਨੂੰ ਪ੍ਰਧਾਨ ਬਣਾਇਆ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕਾਰਜਕਾਲ ਜਿਹੜਾ ਕਾਫੀ ਬਖੂਬੀ ਢੰਗ ਦੇ ਨਾਲ ਚੱਲ ਰਿਹਾ, ਆਪਣੇ ਕੰਮ ਨੂੰ ਕਾਫੀ ਸਹੀ ਢੰਗ ਦੇ ਨਾਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਪਰ ਇਹਨਾਂ ਦੇ ਵਿਰੋਧ ਦੇ ਵਿੱਚ ਮਿੱਠੂ ਸਿੰਘ ਕਾਣਕੇ ਵੀ ਖੜੇ ਸੀ, ਜਦ ਕਿ ਉਹਨਾਂ ਨੂੰ ਹੁਣ ਅਠਾਰਾਂ ਵੋਟਾਂ ਸਿਰਫ ਪਈਆਂ ਨੇ ਤੇ ਭਾਈ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਪੰਜਵੀਂ ਵਾਰ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਤਾਂ ਮਿਲਿਆ ਲਗਾਤਾਰ ਦੋ ਹਜ਼ਾਰ ਕੇ ਹੁਣ ਤੱਕ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਇਜਲਾਸ ਕਰਵਾਇਆ ਗਿਆ ਸੀ ਤਾਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ, ਤਾਂ ਅੱਜ ਵਧੇਰੇ ਵੋਟਾਂ ਦੇ ਨਾਲ ਇੱਕ ਵਾਰ ਫਿਰ ਤੋਂ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਦੱਸ ਦਈਏ ਕਿ ਇੱਕ ਸੌ ਸਤਾਰਾਂ ਵੋਟਾਂ ਦੇ ਨਾਲ ਜਿੱਤ ਦੇ ਨਾਲ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਜਿਹੜੇ ਆ ਨਿਯੁਕਤ ਕੀਤੇ ਗਏ ਨੇ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਫਿਰ ਤੋਂ ਉਮੀਦਵਾਰ ਦਾ ਦੇ ਨਾਮ ਦੇ ਵੱਲੋਂ ਕੀਤਾ ਗਿਆ ਸੀ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਤਾਂ ਅੱਜ ਜਦੋਂ ਇਸ ਇਜਲਾਸ ਦੇ ਵਿੱਚ VOTING ਹੋਈ ਤਾਂ ਦੱਸਿਆ ਜਾ ਰਿਹਾ ਕਿ ਇੱਕ ਸੌ ਸਤਾਰਾਂ ਜਿਹੜੀਆਂ ਵੋਟਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਨੇ। ਲਗਾਤਾਰ ਪੰਜਵੀਂ ਵਾਰ ਜਿਹੜੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ। ਜੇਕਰ ਗੱਲ ਕਰੀ ਜਾਵੇ ਇਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਖੜੇ ਸੀ ਮਿੱਠੂ ਸਿੰਘ ਕਾਣਕੇ, ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ। ਹਾਲਾਂਕਿ ਪਹਿਲਾਂ ਇਹਨਾਂ ਨੂੰ ਕੁਝ ਵੋਟਾਂ ਵੱਧ ਪਈਆਂ ਸੀ, ਪਰ ਇਸ ਵਾਰ ਪਹਿਲਾਂ ਨਾਲੋਂ ਜਿਹੜੀਆਂ ਵੋਟਾਂ ਪਈਆਂ ਸੀ ਉਸ ਦੀ ਗਿਣਤੀ ਦੇ ਵਿੱਚ ਵੀ ਕਾਫੀ ਜਿਹੜੀ ਆ ਗਿਰਾਵਟ ਆਈ ਹੈ। ਜਨਰਲ ਇਜਲਾਸ ਜਿਹੜਾ ਅੱਜ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਰੱਖਿਆ ਗਿਆ ਸੀ। ਬਾਰਾਂ ਵਜੇ ਦੇ ਕਰੀਬ ਇਹ ਇਜਲਾਸ ਦੀ ਜਿਹੜੀ ਆ ਸ਼ੁਰੂਆਤ ਹੋਈ ਸੀ। ਜਦੋਂ ਹਰਜਿੰਦਰ ਸਿੰਘ ਧਾਮੀ ਇਸ ਇਜਲਾਸ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੀਡੀਆ ਦੇ ਨਾਲ ਗੱਲਬਾਤ ਕੀਤੀ ਸੀ ਤੇ ਕਿਹਾ ਸੀ ਕਿ ਹੱਥ ਜੋੜੇ ਨੇ, ਸਭ ਕੁਝ ਤੁਹਾਨੂੰ ਦੱਸ ਦਿੰਦੇ ਆ ਕਿ ਮਹਾਰਾਜ ਜਿਹੜੇ ਆ ਭਲੀ ਕਰਨਗੇ, ਉਹਨਾਂ ਦੇ ਉੱਤੇ ਭਰੋਸਾ। ਪਰ ਜਦੋਂ ਉਹ ਅੱਜ ਬਾਅਦ ਦੇ ਵਿੱਚ ਨਤੀਜੇ ਆਏ ਤਾਂ ਫਿਰ ਜਿਹੜਾ ਵਧੇਰੇ ਵੋਟਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮੀਡੀਆ ਵਾਰਤਾ ਦੇ ਵਿੱਚ ਕਿਹਾ ਗਿਆ ਸੀ ਕਿ ਉਹ ਤਿੰਨ ਨਵੰਬਰ ਨੂੰ ਜਿਹੜਾ VOTING ਕਰਵਾਉਣਗੇ, ਜਨਰਲ ਇਜਲਾਸ ਰਖਵਾਉਣਗੇ, ਤਾਂ ਇਸ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ, ਹੋਰ ਅੰਤਰਿਮ ਕਮੇਟੀ ਦੇ ਪ੍ਰਧਾਨ ਦੀ ਚੋਣ, ਸੀਨੀਅਰ ਮੀਤ ਪ੍ਰਧਾਨ ਅਤੇ ਜੂਨੀਅਰ ਮੀਤ ਪ੍ਰਧਾਨ ਦੀ ਜਿਹੜੀ ਆ ਚੋਣ ਹੋਵੇਗੀ। ਪਰ ਇਹਨਾਂ ਦੇ ਵਿਰੁੱਧ ਜਿਹੜਾ ਇੱਕ ਹੋਰ ਮਿੱਠੂ ਸਿੰਘ ਕਾਣਕੇ ਖੜੇ ਸੀ ਤਾਂ ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ ਤੇ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਫਿਰ ਉਹ ਪੰਜਵੀਂ ਵਾਰ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ ਨੇ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਦੀ ਜਿਹੜੀ ਆ ਜ਼ਿੰਮੇਵਾਰੀ ਨਿਭਾਉਂਦੇ ਹੋਏ ਆ ਰਹੇ। ਜੇ ਗੱਲ ਕਰੀਏ ਦਲਜੀਤ ਸਿੰਘ ਚੀਮਾ ਦੀ, ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਸਰਬਸੰਮਤੀ ਦੇ ਨਾਲ ਜਿਹੜਾ ਹਰਜਿੰਦਰ ਸਿੰਘ ਧਾਮੀ ਨੂੰ ਪ੍ਰਧਾਨ ਬਣਾਇਆ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕਾਰਜਕਾਲ ਜਿਹੜਾ ਕਾਫੀ ਬਖੂਬੀ ਢੰਗ ਦੇ ਨਾਲ ਚੱਲ ਰਿਹਾ, ਆਪਣੇ ਕੰਮ ਨੂੰ ਕਾਫੀ ਸਹੀ ਢੰਗ ਦੇ ਨਾਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਪਰ ਇਹਨਾਂ ਦੇ ਵਿਰੋਧ ਦੇ ਵਿੱਚ ਮਿੱਠੂ ਸਿੰਘ ਕਾਣਕੇ ਵੀ ਖੜੇ ਸੀ, ਜਦ ਕਿ ਉਹਨਾਂ ਨੂੰ ਹੁਣ ਅਠਾਰਾਂ ਵੋਟਾਂ ਸਿਰਫ ਪਈਆਂ ਨੇ ਤੇ ਭਾਈ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਪੰਜਵੀਂ ਵਾਰ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਤਾਂ ਮਿਲਿਆ ਲਗਾਤਾਰ ਦੋ ਹਜ਼ਾਰ ਕੇ ਹੁਣ ਤੱਕ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਇਜਲਾਸ ਕਰਵਾਇਆ ਗਿਆ ਸੀ, ਤਾਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ, ਤਾਂ ਅੱਜ ਵਧੇਰੇ ਵੋਟਾਂ ਦੇ ਨਾਲ ਇੱਕ ਵਾਰ ਫਿਰ ਤੋਂ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਦੱਸ ਦਈਏ ਕਿ ਇੱਕ ਸੌ ਸਤਾਰਾਂ ਵੋਟਾਂ ਦੇ ਨਾਲ ਜਿੱਤ ਦੇ ਨਾਲ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਜਿਹੜੇ ਆ ਨਿਯੁਕਤ ਕੀਤੇ ਗਏ ਨੇ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਫਿਰ ਤੋਂ ਉਮੀਦਵਾਰ ਦਾ ਦੇ ਨਾਮ ਦੇ ਵੱਲੋਂ ਕੀਤਾ ਗਿਆ ਸੀ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਤਾਂ ਅੱਜ ਜਦੋਂ ਇਸ ਇਜਲਾਸ ਦੇ ਵਿੱਚ VOTING ਹੋਈ ਤਾਂ ਦੱਸਿਆ ਜਾ ਰਿਹਾ ਕਿ ਇੱਕ ਸੌ ਸਤਾਰਾਂ ਜਿਹੜੀਆਂ ਵੋਟਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਨੇ। ਲਗਾਤਾਰ ਪੰਜਵੀਂ ਵਾਰ ਜਿਹੜੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ। ਜੇਕਰ ਗੱਲ ਕਰੀ ਜਾਵੇ ਇਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਖੜੇ ਸੀ ਮਿੱਠੂ ਸਿੰਘ ਕਾਣਕੇ, ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ। ਹਾਲਾਂਕਿ ਪਹਿਲਾਂ ਇਹਨਾਂ ਨੂੰ ਕੁਝ ਵੋਟਾਂ ਵੱਧ ਪਈਆਂ ਸੀ, ਪਰ ਇਸ ਵਾਰ ਪਹਿਲਾਂ ਨਾਲੋਂ ਜਿਹੜੀਆਂ ਵੋਟਾਂ ਪਈਆਂ ਸੀ ਉਸ ਦੀ ਗਿਣਤੀ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਿਰਾਵਟ ਆਈ ਹੈ। ਜਨਰਲ ਇਜਲਾਸ ਜਿਹੜਾ ਅੱਜ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਰੱਖਿਆ ਗਿਆ ਸੀ, ਬਾਰਾਂ ਵਜੇ ਦੇ ਕਰੀਬ ਇਹ ਇਜਲਾਸ ਦੀ ਜਿਹੜੀ ਹੈ ਸ਼ੁਰੂਆਤ ਹੋਈ ਸੀ। ਜਦੋਂ ਹਰਜਿੰਦਰ ਸਿੰਘ ਧਾਮੀ ਇਸ ਇਜਲਾਸ ਦੇ ਵਿੱਚ ਮਿਲਿਆ ਲਗਾਤਾਰ ਦੋ ਹਜ਼ਾਰ ਕੇ ਹੁਣ ਤੱਕ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਇਜਲਾਸ ਕਰਵਾਇਆ ਗਿਆ ਸੀ, ਤਾਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ, ਤਾਂ ਅੱਜ ਵਧੇਰੇ ਵੋਟਾਂ ਦੇ ਨਾਲ ਇੱਕ ਵਾਰ ਫਿਰ ਤੋਂ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਦੱਸ ਦਈਏ ਕਿ ਇੱਕ ਸੌ ਸਤਾਰਾਂ ਵੋਟਾਂ ਦੇ ਨਾਲ ਜਿੱਤ ਦੇ ਨਾਲ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਜਿਹੜੇ ਆ ਨਿਯੁਕਤ ਕੀਤੇ ਗਏ ਨੇ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਫਿਰ ਤੋਂ ਉਮੀਦਵਾਰ ਦਾ ਦੇ ਨਾਮ ਦੇ ਵੱਲੋਂ ਕੀਤਾ ਗਿਆ ਸੀ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਤਾਂ ਅੱਜ ਜਦੋਂ ਇਸ ਇਜਲਾਸ ਦੇ ਵਿੱਚ VOTING ਹੋਈ ਤਾਂ ਦੱਸਿਆ ਜਾ ਰਿਹਾ ਕਿ ਇੱਕ ਸੌ ਸਤਾਰਾਂ ਜਿਹੜੀਆਂ ਵੋਟਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਨੇ। ਲਗਾਤਾਰ ਪੰਜਵੀਂ ਵਾਰ ਜਿਹੜੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ। ਜੇਕਰ ਗੱਲ ਕਰੀ ਜਾਵੇ ਇਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਖੜੇ ਸੀ ਮਿੱਠੂ ਸਿੰਘ ਕਾਣਕੇ, ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ। ਹਾਲਾਂਕਿ ਪਹਿਲਾਂ ਇਹਨਾਂ ਨੂੰ ਕੁਝ ਵੋਟਾਂ ਵੱਧ ਪਈਆਂ ਸੀ, ਪਰ ਇਸ ਵਾਰ ਪਹਿਲਾਂ ਨਾਲੋਂ ਜਿਹੜੀਆਂ ਵੋਟਾਂ ਪਈਆਂ ਸੀ ਉਸ ਦੀ ਗਿਣਤੀ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਿਰਾਵਟ ਆਈ ਹੈ। ਜਨਰਲ ਇਜਲਾਸ ਜਿਹੜਾ ਅੱਜ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਰੱਖਿਆ ਗਿਆ ਸੀ, ਬਾਰਾਂ ਵਜੇ ਦੇ ਕਰੀਬ ਇਹ ਇਜਲਾਸ ਦੀ ਜਿਹੜੀ ਹੈ ਸ਼ੁਰੂਆਤ ਹੋਈ ਸੀ। ਜਦੋਂ ਹਰਜਿੰਦਰ ਸਿੰਘ ਧਾਮੀ ਇਸ ਇਜਲਾਸ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੀਡੀਆ ਦੇ ਨਾਲ ਗੱਲਬਾਤ ਕੀਤੀ ਸੀ ਤੇ ਕਿਹਾ ਸੀ ਕਿ ਹੱਥ ਜੋੜੇ ਨੇ, ਸਭ ਕੁਝ ਤੁਹਾਨੂੰ ਦੱਸ ਦਿੰਦੇ ਆ ਕਿ ਮਹਾਰਾਜ ਜਿਹੜੇ ਆ ਭਲੀ ਕਰਨਗੇ, ਉਹਨਾਂ ਦੇ ਉੱਤੇ ਭਰੋਸਾ। ਪਰ ਜਦੋਂ ਉਹ ਅੱਜ ਬਾਅਦ ਦੇ ਵਿੱਚ ਨਤੀਜੇ ਆਏ ਤਾਂ ਫਿਰ ਜਿਹੜਾ ਵਧੇਰੇ ਵੋਟਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮੀਡੀਆ ਵਾਰਤਾ ਦੇ ਵਿੱਚ ਕਿਹਾ ਗਿਆ ਸੀ ਕਿ ਉਹ ਤਿੰਨ ਨਵੰਬਰ ਨੂੰ ਜਿਹੜਾ VOTING ਕਰਵਾਉਣਗੇ, ਜਨਰਲ ਇਜਲਾਸ ਰਖਵਾਉਣਗੇ, ਤਾਂ ਇਸ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ, ਹੋਰ ਅੰਤਰਿਮ ਕਮੇਟੀ ਦੇ ਪ੍ਰਧਾਨ ਦੀ ਚੋਣ, ਸੀਨੀਅਰ ਮੀਤ ਪ੍ਰਧਾਨ ਅਤੇ ਜੂਨੀਅਰ ਮੀਤ ਪ੍ਰਧਾਨ ਦੀ ਜਿਹੜੀ ਆ ਚੋਣ ਹੋਵੇਗੀ। ਪਰ ਇਹਨਾਂ ਦੇ ਵਿਰੁੱਧ ਜਿਹੜਾ ਇੱਕ ਹੋਰ ਮਿੱਠੂ ਸਿੰਘ ਕਾਣਕੇ ਖੜੇ ਸੀ ਤਾਂ ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ ਤੇ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਫਿਰ ਉਹ ਪੰਜਵੀਂ ਵਾਰ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ ਨੇ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਦੀ ਜਿਹੜੀ ਆ ਜ਼ਿੰਮੇਵਾਰੀ ਨਿਭਾਉਂਦੇ ਹੋਏ ਆ ਰਹੇ। ਜੇ ਗੱਲ ਕਰੀਏ ਦਲਜੀਤ ਸਿੰਘ ਚੀਮਾ ਦੀ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਸਰਬਸੰਮਤੀ ਦੇ ਨਾਲ ਜਿਹੜਾ ਹਰਜਿੰਦਰ ਸਿੰਘ ਧਾਮੀ ਨੂੰ ਪ੍ਰਧਾਨ ਬਣਾਇਆ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕਾਰਜਕਾਲ ਜਿਹੜਾ ਕਾਫੀ ਬਖੂਬੀ ਢੰਗ ਦੇ ਨਾਲ ਚੱਲ ਰਿਹਾ, ਆਪਣੇ ਕੰਮ ਨੂੰ ਕਾਫੀ ਸਹੀ ਢੰਗ ਦੇ ਨਾਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਪਰ ਇਹਨਾਂ ਦੇ ਵਿਰੋਧ ਦੇ ਵਿੱਚ ਮਿੱਠੂ ਸਿੰਘ ਕਾਣਕੇ ਵੀ ਖੜੇ ਸੀ, ਜਦ ਕਿ ਉਹਨਾਂ ਨੂੰ ਹੁਣ ਅਠਾਰਾਂ ਵੋਟਾਂ ਸਿਰਫ ਪਈਆਂ ਨੇ ਤੇ ਭਾਈ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਪੰਜਵੀਂ ਵਾਰ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਤਾਂ ਮਿਲਿਆ ਲਗਾਤਾਰ ਦੋ ਹਜ਼ਾਰ ਕੇ ਹੁਣ ਤੱਕ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਇਜਲਾਸ ਕਰਵਾਇਆ ਗਿਆ ਸੀ ਤਾਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ, ਤਾਂ ਅੱਜ ਵਧੇਰੇ ਵੋਟਾਂ ਦੇ ਨਾਲ ਇੱਕ ਵਾਰ ਫਿਰ ਤੋਂ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਦੱਸ ਦਈਏ ਕਿ ਇੱਕ ਸੌ ਸਤਾਰਾਂ ਵੋਟਾਂ ਦੇ ਨਾਲ ਜਿੱਤ ਦੇ ਨਾਲ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਜਿਹੜੇ ਆ ਨਿਯੁਕਤ ਕੀਤੇ ਗਏ ਨੇ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਫਿਰ ਤੋਂ ਉਮੀਦਵਾਰ ਦਾ ਦੇ ਨਾਮ ਦੇ ਵੱਲੋਂ ਕੀਤਾ ਗਿਆ ਸੀ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਤਾਂ ਅੱਜ ਜਦੋਂ ਇਸ ਇਜਲਾਸ ਦੇ ਵਿੱਚ VOTING ਹੋਈ ਤਾਂ ਦੱਸਿਆ ਜਾ ਰਿਹਾ ਕਿ ਇੱਕ ਸੌ ਸਤਾਰਾਂ ਜਿਹੜੀਆਂ ਵੋਟਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਨੇ। ਲਗਾਤਾਰ ਪੰਜਵੀਂ ਵਾਰ ਜਿਹੜੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ। ਜੇਕਰ ਗੱਲ ਕਰੀ ਜਾਵੇ ਇਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਖੜੇ ਸੀ ਮਿੱਠੂ ਸਿੰਘ ਕਾਣਕੇ, ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ। ਹਾਲਾਂਕਿ ਪਹਿਲਾਂ ਇਹਨਾਂ ਨੂੰ ਕੁਝ ਵੋਟਾਂ ਵੱਧ ਪਈਆਂ ਸੀ, ਪਰ ਇਸ ਵਾਰ ਪਹਿਲਾਂ ਨਾਲੋਂ ਜਿਹੜੀਆਂ ਵੋਟਾਂ ਪਈਆਂ ਸੀ ਉਸ ਦੀ ਗਿਣਤੀ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਿਰਾਵਟ ਆਈ ਹੈ। ਜਨਰਲ ਇਜਲਾਸ ਜਿਹੜਾ ਅੱਜ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਰੱਖਿਆ ਗਿਆ ਸੀ। ਬਾਰਾਂ ਵਜੇ ਦੇ ਕਰੀਬ ਇਹ ਇਜਲਾਸ ਦੀ ਜਿਹੜੀ ਹੈ ਸ਼ੁਰੂਆਤ ਹੋਈ ਸੀ। ਜਦੋਂ ਹਰਜਿੰਦਰ ਸਿੰਘ ਧਾਮੀ ਇਸ ਇਜਲਾਸ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੀਡੀਆ ਦੇ ਨਾਲ ਗੱਲਬਾਤ ਕੀਤੀ ਸੀ ਤੇ ਕਿਹਾ ਸੀ ਕਿ ਹੱਥ ਜੋੜੇ ਨੇ, ਸਭ ਕੁਝ ਤੁਹਾਨੂੰ ਦੱਸ ਦਿੰਦੇ ਆ ਕਿ ਮਹਾਰਾਜ ਜਿਹੜੇ ਆ ਭਲੀ ਕਰਨਗੇ, ਉਹਨਾਂ ਦੇ ਉੱਤੇ ਭਰੋਸਾ। ਪਰ ਜਦੋਂ ਉਹ ਅੱਜ ਬਾਅਦ ਦੇ ਵਿੱਚ ਨਤੀਜੇ ਆਏ ਤਾਂ ਫਿਰ ਜਿਹੜਾ ਵਧੇਰੇ ਵੋਟਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮੀਡੀਆ ਵਾਰਤਾ ਦੇ ਵਿੱਚ ਕਿਹਾ ਗਿਆ ਸੀ ਕਿ ਉਹ ਤਿੰਨ ਨਵੰਬਰ ਨੂੰ ਜਿਹੜਾ VOTING ਕਰਵਾਉਣਗੇ, ਜਨਰਲ ਇਜਲਾਸ ਰਖਵਾਉਣਗੇ, ਤਾਂ ਇਸ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ, ਹੋਰ ਅੰਤਰਿਮ ਕਮੇਟੀ ਦੇ ਪ੍ਰਧਾਨ ਦੀ ਚੋਣ, ਸੀਨੀਅਰ ਮੀਤ ਪ੍ਰਧਾਨ ਅਤੇ ਜੂਨੀਅਰ ਮੀਤ ਪ੍ਰਧਾਨ ਦੀ ਜਿਹੜੀ ਆ ਚੋਣ ਹੋਵੇਗੀ। ਪਰ ਇਹਨਾਂ ਦੇ ਵਿਰੁੱਧ ਜਿਹੜਾ ਇੱਕ ਹੋਰ ਮਿੱਠੂ ਸਿੰਘ ਕਾਣਕੇ ਖੜੇ ਸੀ ਤਾਂ ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ ਤੇ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਫਿਰ ਉਹ ਪੰਜਵੀਂ ਵਾਰ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ ਨੇ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਦੀ ਜਿਹੜੀ ਆ ਜ਼ਿੰਮੇਵਾਰੀ ਨਿਭਾਉਂਦੇ ਹੋਏ ਆ ਰਹੇ। ਜੇ ਗੱਲ ਕਰੀਏ ਦਲਜੀਤ ਸਿੰਘ ਚੀਮਾ ਦੀ, ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਸਰਬਸੰਮਤੀ ਦੇ ਨਾਲ ਜਿਹੜਾ ਹਰਜਿੰਦਰ ਸਿੰਘ ਧਾਮੀ ਨੂੰ ਪ੍ਰਧਾਨ ਬਣਾਇਆ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕਾਰਜਕਾਲ ਜਿਹੜਾ ਕਾਫੀ ਬਖੂਬੀ ਢੰਗ ਦੇ ਨਾਲ ਚੱਲ ਰਿਹਾ, ਆਪਣੇ ਕੰਮ ਨੂੰ ਕਾਫੀ ਸਹੀ ਢੰਗ ਦੇ ਨਾਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਪਰ ਇਹਨਾਂ ਦੇ ਵਿਰੋਧ ਦੇ ਵਿੱਚ ਮਿੱਠੂ ਸਿੰਘ ਕਾਨਕੇ ਵੀ ਖੜੇ ਸੀ, ਜਦ ਕਿ ਉਹਨਾਂ ਨੂੰ ਹੁਣ ਅਠਾਰਾਂ ਵੋਟਾਂ ਸਿਰਫ ਪਈਆਂ ਨੇ ਤੇ ਭਾਈ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਪੰਜਵੀਂ ਵਾਰ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਤਾਂ ਮਿਲਿਆ ਲਗਾਤਾਰ ਦੋ ਹਜ਼ਾਰ ਕੇ ਹੁਣ ਤੱਕ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਇਜਲਾਸ ਕਰਵਾਇਆ ਗਿਆ ਸੀ, ਤਾਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ, ਤਾਂ ਅੱਜ ਵਧੇਰੇ ਵੋਟਾਂ ਦੇ ਨਾਲ ਇੱਕ ਵਾਰ ਫਿਰ ਤੋਂ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਦੱਸ ਦਈਏ ਕਿ ਇੱਕ ਸੌ ਸਤਾਰਾਂ ਵੋਟਾਂ ਦੇ ਨਾਲ ਜਿੱਤ ਦੇ ਨਾਲ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਜਿਹੜੇ ਆ ਨਿਯੁਕਤ ਕੀਤੇ ਗਏ ਨੇ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਫਿਰ ਤੋਂ ਉਮੀਦਵਾਰ ਦਾ ਦੇ ਨਾਮ ਦੇ ਵੱਲੋਂ ਕੀਤਾ ਗਿਆ ਸੀ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਤਾਂ ਅੱਜ ਜਦੋਂ ਇਸ ਇਜਲਾਸ ਦੇ ਵਿੱਚ VOTING ਹੋਈ ਤਾਂ ਦੱਸਿਆ ਜਾ ਰਿਹਾ ਕਿ ਇੱਕ ਸੌ ਸਤਾਰਾਂ ਜਿਹੜੀਆਂ ਵੋਟਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਨੇ। ਲਗਾਤਾਰ ਪੰਜਵੀਂ ਵਾਰ ਜਿਹੜੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ। ਜੇਕਰ ਗੱਲ ਕਰੀ ਜਾਵੇ ਇਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਖੜੇ ਸੀ ਮਿੱਠੂ ਸਿੰਘ ਕਾਨਕੇ, ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ। ਹਾਲਾਂਕਿ ਪਹਿਲਾਂ ਇਹਨਾਂ ਨੂੰ ਕੁਝ ਵੋਟਾਂ ਵੱਧ ਪਈਆਂ ਸੀ, ਪਰ ਇਸ ਵਾਰ ਪਹਿਲਾਂ ਨਾਲੋਂ ਜਿਹੜੀਆਂ ਵੋਟਾਂ ਪਈਆਂ ਸੀ ਉਸ ਦੀ ਗਿਣਤੀ ਦੇ ਵਿੱਚ ਵੀ ਕਾਫੀ ਜਿਹੜੀ ਆ ਗਿਰਾਵਟ ਆਈ ਹੈ। ਜਨਰਲ ਇਜਲਾਸ ਜਿਹੜਾ ਅੱਜ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਰੱਖਿਆ ਗਿਆ ਸੀ। ਬਾਰਾਂ ਵਜੇ ਦੇ ਕਰੀਬ ਇਹ ਇਜਲਾਸ ਦੀ ਜਿਹੜੀ ਆ ਸ਼ੁਰੂਆਤ ਹੋਈ ਸੀ। ਜਦੋਂ ਹਰਜਿੰਦਰ ਸਿੰਘ ਧਾਮੀ ਇਸ ਇਜਲਾਸ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੀਡੀਆ ਦੇ ਨਾਲ ਗੱਲਬਾਤ ਕੀਤੀ ਸੀ ਤੇ ਕਿਹਾ ਸੀ ਕਿ ਹੱਥ ਜੋੜੇ ਨੇ, ਸਭ ਕੁਝ ਤੁਹਾਨੂੰ ਦੱਸ ਦਿੰਦੇ ਆ ਕਿ ਮਹਾਰਾਜ ਜਿਹੜੇ ਆ ਭਲੀ ਕਰਨਗੇ, ਉਹਨਾਂ ਦੇ ਉੱਤੇ ਭਰੋਸਾ। ਪਰ ਜਦੋਂ ਉਹ ਅੱਜ ਬਾਅਦ ਦੇ ਵਿੱਚ ਨਤੀਜੇ ਆਏ ਤਾਂ ਫਿਰ ਜਿਹੜਾ ਵਧੇਰੇ ਵੋਟਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮੀਡੀਆ ਵਾਰਤਾ ਦੇ ਵਿੱਚ ਕਿਹਾ ਗਿਆ ਸੀ ਕਿ ਉਹ ਤਿੰਨ ਨਵੰਬਰ ਨੂੰ ਜਿਹੜਾ VOTING ਕਰਵਾਉਣਗੇ, ਜਨਰਲ ਇਜਲਾਸ ਰਖਵਾਉਣਗੇ, ਤਾਂ ਇਸ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ, ਹੋਰ ਅੰਤਰਿਮ ਕਮੇਟੀ ਦੇ ਪ੍ਰਧਾਨ ਦੀ ਚੋਣ, ਸੀਨੀਅਰ ਮੀਤ ਪ੍ਰਧਾਨ ਅਤੇ ਜੂਨੀਅਰ ਮੀਤ ਪ੍ਰਧਾਨ ਦੀ ਜਿਹੜੀ ਆ ਚੋਣ ਹੋਵੇਗੀ। ਪਰ ਇਹਨਾਂ ਦੇ ਵਿਰੁੱਧ ਜਿਹੜਾ ਇੱਕ ਹੋਰ ਮਿੱਠੂ ਸਿੰਘ ਕਾਨਕੇ ਖੜੇ ਸੀ ਤਾਂ ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ ਤੇ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਫਿਰ ਉਹ ਪੰਜਵੀਂ ਵਾਰ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ ਨੇ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਦੀ ਜਿਹੜੀ ਆ ਜ਼ਿੰਮੇਵਾਰੀ ਨਿਭਾਉਂਦੇ ਹੋਏ ਆ ਰਹੇ। ਜੇ ਗੱਲ ਕਰੀਏ ਦਲਜੀਤ ਸਿੰਘ ਚੀਮਾ ਦੀ, ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਸਰਬਸੰਮਤੀ ਦੇ ਨਾਲ ਜਿਹੜਾ ਹਰਜਿੰਦਰ ਸਿੰਘ ਧਾਮੀ ਨੂੰ ਪ੍ਰਧਾਨ ਬਣਾਇਆ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕਾਰਜਕਾਲ ਜਿਹੜਾ ਕਾਫੀ ਬਖੂਬੀ ਢੰਗ ਦੇ ਨਾਲ ਚੱਲ ਰਿਹਾ, ਆਪਣੇ ਕੰਮ ਨੂੰ ਕਾਫੀ ਸਹੀ ਢੰਗ ਦੇ ਨਾਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਪਰ ਇਹਨਾਂ ਦੇ ਵਿਰੋਧ ਦੇ ਵਿੱਚ ਮਿੱਠੂ ਸਿੰਘ ਕਾਨਕੇ ਵੀ ਖੜੇ ਸੀ, ਜਦ ਕਿ ਉਹਨਾਂ ਨੂੰ ਹੁਣ ਅਠਾਰਾਂ ਵੋਟਾਂ ਸਿਰਫ ਪਈਆਂ ਨੇ ਤੇ ਭਾਈ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਪੰਜਵੀਂ ਵਾਰ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਤਾਂ ਮਿਲਿਆ ਲਗਾਤਾਰ ਦੋ ਹਜ਼ਾਰ ਕੇ ਹੁਣ ਤੱਕ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਇਜਲਾਸ ਕਰਵਾਇਆ ਗਿਆ ਸੀ, ਤਾਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ, ਤਾਂ ਅੱਜ ਵਧੇਰੇ ਵੋਟਾਂ ਦੇ ਨਾਲ ਇੱਕ ਵਾਰ ਫਿਰ ਤੋਂ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਦੱਸ ਦਈਏ ਕਿ ਇੱਕ ਸੌ ਸਤਾਰਾਂ ਵੋਟਾਂ ਦੇ ਨਾਲ ਜਿੱਤ ਦੇ ਨਾਲ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਜਿਹੜੇ ਆ ਨਿਯੁਕਤ ਕੀਤੇ ਗਏ ਨੇ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਫਿਰ ਤੋਂ ਉਮੀਦਵਾਰ ਦਾ ਦੇ ਨਾਮ ਦੇ ਵੱਲੋਂ ਕੀਤਾ ਗਿਆ ਸੀ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਤਾਂ ਅੱਜ ਜਦੋਂ ਇਸ ਇਜਲਾਸ ਦੇ ਵਿੱਚ VOTING ਹੋਈ ਤਾਂ ਦੱਸਿਆ ਜਾ ਰਿਹਾ ਕਿ ਇੱਕ ਸੌ ਸਤਾਰਾਂ ਜਿਹੜੀਆਂ ਵੋਟਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਨੇ। ਲਗਾਤਾਰ ਪੰਜਵੀਂ ਵਾਰ ਜਿਹੜੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ। ਜੇਕਰ ਗੱਲ ਕਰੀ ਜਾਵੇ ਇਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਖੜੇ ਸੀ ਮਿੱਠੂ ਸਿੰਘ ਕਾਨਕੇ, ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ। ਹਾਲਾਂਕਿ ਪਹਿਲਾਂ ਇਹਨਾਂ ਨੂੰ ਕੁਝ ਵੋਟਾਂ ਵੱਧ ਪਈਆਂ ਸੀ, ਪਰ ਇਸ ਵਾਰ ਪਹਿਲਾਂ ਨਾਲੋਂ ਜਿਹੜੀਆਂ ਵੋਟਾਂ ਪਈਆਂ ਸੀ ਉਸ ਦੀ ਗਿਣਤੀ ਦੇ ਵਿੱਚ ਵੀ ਕਾਫੀ ਜਿਹੜੀ ਆ ਗਿਰਾਵਟ ਆਈ ਹੈ। ਜਨਰਲ ਇਜਲਾਸ ਜਿਹੜਾ ਅੱਜ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਰੱਖਿਆ ਗਿਆ ਸੀ। ਬਾਰਾਂ ਵਜੇ ਦੇ ਕਰੀਬ ਇਹ ਇਜਲਾਸ ਦੀ ਜਿਹੜੀ ਆ ਸ਼ੁਰੂਆਤ ਹੋਈ ਸੀ। ਜਦੋਂ ਹਰਜਿੰਦਰ ਸਿੰਘ ਧਾਮੀ ਇਸ ਇਜਲਾਸ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੀਡੀਆ ਦੇ ਨਾਲ ਗੱਲਬਾਤ ਕੀਤੀ ਸੀ ਤੇ ਕਿਹਾ ਸੀ ਕਿ ਹੱਥ ਜੋੜੇ ਨੇ, ਸਭ ਕੁਝ ਤੁਹਾਨੂੰ ਦੱਸ ਦਿੰਦੇ ਆ ਕਿ ਮਹਾਰਾਜ ਜਿਹੜੇ ਆ ਭਲੀ ਕਰਨਗੇ, ਉਹਨਾਂ ਦੇ ਉੱਤੇ ਭਰੋਸਾ। ਪਰ ਜਦੋਂ ਉਹ ਅੱਜ ਬਾਅਦ ਦੇ ਵਿੱਚ ਨਤੀਜੇ ਆਏ ਤਾਂ ਫਿਰ ਜਿਹੜਾ ਵਧੇਰੇ ਵੋਟਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਦੀ ਜਿੱਤ ਹੋਈ ਆ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮੀਡੀਆ ਵਾਰਤਾ ਦੇ ਵਿੱਚ ਕਿਹਾ ਗਿਆ ਸੀ ਕਿ ਉਹ ਤਿੰਨ ਨਵੰਬਰ ਨੂੰ ਜਿਹੜਾ VOTING ਕਰਵਾਉਣਗੇ, ਜਨਰਲ ਇਜਲਾਸ ਰਖਵਾਉਣਗੇ, ਤਾਂ ਇਸ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ, ਹੋਰ ਅੰਤਰਿਮ ਕਮੇਟੀ ਦੇ ਪ੍ਰਧਾਨ ਦੀ ਚੋਣ, ਸੀਨੀਅਰ ਮੀਤ ਪ੍ਰਧਾਨ ਅਤੇ ਜੂਨੀਅਰ ਮੀਤ ਪ੍ਰਧਾਨ ਦੀ ਜਿਹੜੀ ਆ ਚੋਣ ਹੋਵੇਗੀ। ਪਰ ਇਹਨਾਂ ਦੇ ਵਿਰੁੱਧ ਜਿਹੜਾ ਇੱਕ ਹੋਰ ਮਿੱਠੂ ਸਿੰਘ ਕਾਨਕੇ ਖੜੇ ਸੀ ਤਾਂ ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ ਤੇ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਇੱਕ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਫਿਰ ਉਹ ਪੰਜਵੀਂ ਵਾਰ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ ਨੇ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਦੀ ਜਿਹੜੀ ਆ ਜ਼ਿੰਮੇਵਾਰੀ ਨਿਭਾਉਂਦੇ ਹੋਏ ਆ ਰਹੇ। ਜੇ ਗੱਲ ਕਰੀਏ ਦਲਜੀਤ ਸਿੰਘ ਚੀਮਾ ਦੀ ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਸਰਬਸੰਮਤੀ ਦੇ ਨਾਲ ਜਿਹੜਾ ਹਰਜਿੰਦਰ ਸਿੰਘ ਧਾਮੀ ਨੂੰ ਪ੍ਰਧਾਨ ਬਣਾਇਆ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕਾਰਜਕਾਲ ਜਿਹੜਾ ਕਾਫੀ ਬਖੂਬੀ ਢੰਗ ਦੇ ਨਾਲ ਚੱਲ ਰਿਹਾ, ਆਪਣੇ ਕੰਮ ਨੂੰ ਕਾਫੀ ਸਹੀ ਢੰਗ ਦੇ ਨਾਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਪਰ ਇਹਨਾਂ ਦੇ ਵਿਰੋਧ ਦੇ ਵਿੱਚ ਮਿੱਠੂ ਸਿੰਘ ਕਾਨਕੇ ਵੀ ਖੜੇ ਸੀ, ਜਦ ਕਿ ਉਹਨਾਂ ਨੂੰ ਹੁਣ ਅਠਾਰਾਂ